ਸਤਿ ਸ੍ਰੀ ਅਕਾਲ ਦੋਸਤੋ, ਇਸ ਵੇਲੇ ਮੈਂ ਖੜਾ ਵਾਂ ਧਾਲੀਵਾਲ ਦੋਨਾਂ ਦੇ ਸਟੇਡੀਅਮ ਦੇ ਵਿੱਚ, ਜੋ ਕਿ ਚੌਦਾਂ ਤਰੀਕ ਨੂੰ ਇੱਥੇ ਕਬੱਡੀ ਦਾ ਮਹਾਕੁੰਭ ਲੱਗੇਗਾ ਤੇ ਟੂਰਨਾਮੈਂਟ ਇੱਥੇ ਹੋਏਗਾ ਤੇ ਤੁਹਾਨੂੰ ਸਾਰਿਆਂ ਨੂੰ ਖੁੱਲੇ ਸੱਦੇ ਹਨ। ਬਹੁਤ ਹੀ ਜ਼ਬਰਦਸਤ ਇੱਥੇ ਕੰਪੀਟੀਸ਼ਨ ਵੇਖਣ ਨੂੰ ਮਿਲੇਗਾ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਤੁਸੀਂ ਧਾਲੀਵਾਲ ਦੋਨਾਂ ਵਿੱਚ ਪਹੁੰਚ ਕੇ ਇਸ ਮੈਚ ਦਾ ਆਨੰਦ ਉਠਾਓ ਤੇ ਬਾਕੀ ਜੋ ਗੱਲਾਂ ਹੈ ਉਹ ਅਸੀਂ ਇੱਥੇ ਦੇ ਪ੍ਰਬੰਧਕਾਂ ਨਾਲ ਸਾਂਝੀਆਂ ਕਰਦੇ ਹਾਂ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਇੱਥੇ ਚੌਦਾਂ ਤਰੀਕ ਨੂੰ ਕਬੱਡੀ ਦਾ ਟੂਰਨਾਮੈਂਟ ਹੋ ਰਿਹਾ ਹੈ, ਇਸ ਦੇ ਬਾਰੇ ਥੋੜੀ ਜਾਣਕਾਰੀ ਦਿਓ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਨਗਰ ਨਿਵਾਸੀ ਪਿੰਡ ਧਾਲੀਵਾਲ ਦੋਨਾ ਤੇ ਲਾਗੇ ਲਾਗੇ ਪਿੰਡਾਂ ਦੇ ਜਿੰਨੇ ਵੀ ਵਸਨੀਕ ਹੈਗੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਸਾਡੇ ਪਿੰਡ ਸ਼ਹੀਦ ਬਾਬਾ ਨੱਥੂ ਜੀ ਸਪੋਰਟਸ ਕਲੱਬ ਵੱਲੋਂ ਇੱਕ ਕਬੱਡੀ ਦਾ ਪਹਿਲਾ ਟੂਰਨਾਮੈਂਟ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ। ਮੈਂ kapurthala ਵਾਸੀਆਂ ਨੂੰ ਬੇਨਤੀ ਕਰਦਾ ਕਿ ਸਾਡੇ ਕਬੱਡੀ ਟੂਰਨਾਮੈਂਟ ਨੂੰ ਸਹਿਯੋਗ ਦੇਣ ਤੇ ਵੱਧ ਤੋਂ ਵੱਧ ਰੌਣਕ ਟੂਰਨਾਮੈਂਟ ਦੀ ਨੂੰ ਵਧਾਉਣ ਜੀ, ਤੇ ਅਸੀਂ ਜਿਹੜਾ ਵਧੀਆ ਟੂਰਨਾਮੈਂਟ ਕਰਵਾ ਸਕੀਏ ਜੀ।
ਜਿਹੜਾ ਟੂਰਨਾਮੈਂਟ ਚੌਦਾਂ ਤਰੀਕ ਨੂੰ ਹੋਣ ਜਾ ਰਿਹਾ, ਇਹਦੇ ਵਿੱਚ ਮੁੱਖ ਮਹਿਮਾਨ ਕਿਹੜੇ ਆ ਰਹੇ ਹਨ?
ਅਸੀਂ ਮੁੱਖ ਮਹਿਮਾਨ ਰਾਣਾ ਗੁਰਜੀਤ ਸਿੰਘ ਜੀ ਹੈ ਜੀ, ਤੇ ਇੱਕ ਹਾਂ ਪਿੰਡ ਧਵਾਂਖਾ ਦੇ ਸਹਿਯੋਗ ਨਾਲ ਵੀ ਅਸੀਂ ਟੂਰਨਾਮੈਂਟ ਕਰਵਾ ਰਹੇ ਜੀ। ਸਾਡਾ ਤਿੰਨਾਂ ਪਿੰਡਾਂ ਦਾ ਟੂਰਨਾਮੈਂਟ ਆ, ਦੋ ਧਵਾਂਖੇ ਆ, ਇੱਕ ਧਾਲੀਵਾਲ ਦੋਨਾਂ, ਠੀਕ ਹੈ ਜੀ। ਇਹਦੇ ਵਿੱਚ ਅਸੀਂ ਰੱਖਿਆ ਜੀ ਸਰਦਾਰ ਕੁਲਵਿੰਦਰ ਸਿੰਘ ਜੀ, ਸਾਬਕਾ ਸਰਪੰਚ ਧਵਾਂਖਾ, ਉਹਨਾਂ ਦਾ ਬਹੁਤ ਯੋਗਦਾਨ ਹੈਗਾ ਸਾਡੇ ਨਾਲ ਜੀ।
ਸਰਪੰਚ ਸਾਹਿਬ, ਇਹ ਪਹਿਲਾ ਟੂਰਨਾਮੈਂਟ ਹੈ, ਇਹਦੇ ਵਿੱਚ ਤੁਸੀਂ ਇਨਾਮ ਵਗੈਰਾ ਫਸਟ ਪ੍ਰਾਈਜ਼ ਜਾਂ ਸੈਕੰਡ ਪ੍ਰਾਈਜ਼?
ਹਾਂਜੀ, ਅਸੀਂ ਵੱਧ ਤੋਂ ਵੱਧ ਜੀ ਇਨਾਮ ਰੱਖਾਂਗੇ ਜੀ। ਕੋਸ਼ਿਸ਼ ਸਾਡੀ ਇਹ ਵੀ ਜ਼ਿਆਦਾ ਤੋਂ ਜ਼ਿਆਦਾ ਅਸੀਂ ਵਧੀਆ ਵਧੀਆ ਤਰੀਕੇ
ਹੋਰ ਸੰਗਤ ਵਾਸਤੇ ਵੀ ਕੀ ਕੀ ਉਪਰਾਲੇ ਹੋਣਗੇ ਇੱਥੇ?
ਸੰਗਤ ਸੰਗਤ ਵਾਸਤੇ ਜੀ ਚਾਹ ਦਾ ਲ- ਲੰਗਰ ਆ ਤੇ ਬਾਕੀ ਫੁਲਕਾ ਜੀ, ਦਾਲ ਸਬਜ਼ੀ ਜੋ ਵੀ ਹੈਗਾ।
ਸਾਡੇ ਚੈਨਲ ਰਾਹੀਂ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਅਸੀਂ ਤਾਂ ਚੈਨਲ ਰਾਹੀਂ ਤੁਹਾਡੇ ਜੀ ਇਹੀ ਕਹਿਣਾ ਚਾਹੁੰਦੇ ਆ ਕਿ ਆਪਾਂ ਬੱਚੇ ਜਿੱਦਾਂ ਹੁਣ ਜੀ ਛੋਟੇ ਬੱਚੇ ਆ, ਇਹਨਾਂ ਤੋਂ ਸ਼ੁਰੂਆਤ ਕਰੀਏ ਤੇ ਇਹਨਾਂ ਨੂੰ ਅੱਗੇ ਲੈ ਕੇ ਜਾਈਏ ਜੀ। ਬੱਚੇ ਜਿਹੜੇ ਨਸ਼ਾ ਤੋਂ ਦੂਰ ਹੋਣ ਤੇ ਵਧੀਆ ਤਰੀਕੇ ਨਾਲ ਚਲੋ ਜੀ ਇਹ ਅੱਗੇ ਸਪੋਰਟਸ ਵੱਲ ਆਉਣ ਜੀ। ਸਾਡੇ ਨਾਲ ਜੀ ਧਾਲੀਵਾਲ ਦੋਨਾਂ ਦੇ ਸਾਬਕਾ ਸਰਪੰਚ ਸਰਦਾਰ ਸਰਦੂਲ ਸਿੰਘ ਜੀ, ਉਹਨਾਂ ਦਾ ਬਹੁਤ ਸਹਿਯੋਗ ਹੈ ਸਾਨੂੰ। ਸਰਦਾਰ ਸਵਰਨ ਸਿੰਘ ਜੀ ਅਹ ਪਨਾਮਾ ਵਾਲੇ, ਉਹਨਾਂ ਦਾ ਬੜਾ ਸਹਿਯੋਗ ਆ ਤੇ ਉਹ ਪਹਿਲਾਂ ਉਹਨਾਂ ਨੇ ਵੀ ਬੜੀ ਵਧੀਆ ਕਬੱਡੀ ਖੇਡੀ ਆ ਜੀ ਤੇ ਉਹਨਾਂ ਨੇ ਸਾਨੂੰ ਬੜਾ ਸਹਿਯੋਗ ਦਿੱਤਾ। ਸਰਦਾਰ ਪ੍ਰਦੀਪ ਸਿੰਘ ਜੀ ਯੂਕੇ ਵਾਲੇ, ਉਹਨਾਂ ਦਾ ਬੜਾ ਸਹਿਯੋਗ ਆ ਤੇ ਗ੍ਰਾਮ ਪੰਚਾਇਤ ਦਾ ਸਾਰਾ, ਜਿੰਨੀ ਵੀ ਸਾਡੀ ਗ੍ਰਾਮ ਗ੍ਰਾਮ ਪੰਚਾਇਤ ਹੈਗੀ, ਉਹਨਾਂ ਦਾ ਬੜਾ ਅਹ, ਸਹਿਯੋਗ ਹੈ ਜੀ ਸਾਨੂੰ।
ਪ੍ਰਦੀਪ ਸਿੰਘ ਜੀ, ਉਹਨਾਂ ਦੇ ਮੈਂ ਬੋਲ ਦਿੱਤਾ। ਬਾਕੀ ਸਮੂਹ ਜਿਹੜੇ ਨੌਜਵਾਨ ਵੀਰ ਹੈਗੇ ਨਾ, ਉਹਨਾਂ ਨੇ ਬੜਾ ਸਾਥ ਦਿੱਤਾ ਜੀ ਸਾਡਾ। ਦਿਨ ਰਾਤ ਗਰਾਊਂਡ ਦੇ ਵਿੱਚ ਸੇਵਾ ਕਰਦੇ ਆ, ਬਹੁਤ ਹੀ ਸਹਿਯੋਗ ਦੇ ਰਿਹਾ ਜੀ ਸਾਨੂੰ, ਤੇ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ। ਬਹੁਤ ਹੀ ਬਹੁਤ ਧੰਨਵਾਦ ਉਹਨਾਂ ਦਾ ਅਸੀਂ ਕਰਦੇ ਹਾਂ ਜੀ।
ਨਹੀਂ, ਮੇਰਾ ਮੱਖਣ ਦਾ ਵੀ ਕਹਿ ਦੇ ਮੁੜ।
ਇੱਕ ਆ ਸੰਤੋਖ ਸਿੰਘ ਜੀ ਆ ਜੀ ਸਾਡੇ ਪਿੰਡ ਦੇ, ਇਹ ਗਰਾਊਂਡ ਦੀ ਸੇਵਾ ਬਹੁਤ ਕਰਦੇ ਆ ਜੀ। ਮੱਖਣ ਸਿੰਘ ਜੀ ਆ, ਇਹ ਬੜੀ ਸੇਵਾ ਕਰਦੇ ਆ ਜੀ ਗਰਾਊਂਡ ਦੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਧੰਨ ਧੰਨ ਬਾਬਾ ਨੱਥੂ ਸਿੰਘ ਸ਼ਹੀਦ ਦੇ ਗਰਾਊਂਡ ਵਿੱਚ ਹੀ ਖੜੇ ਹਾਂ ਜੀ, ਉਹਦੇ ਦਰਬਾਰ ਦੇ ਲਾਗੇ ਹੀ ਆ, ਤੇ ਅਸੀਂ ਇਕੱਠੇ ਖੜੇ ਤਾਂ ਧਾਲੀਵਾਲ, ਤਵਾਂਖੇ ਸਾਰੇ ਇਕੱਠੇ ਹੋ ਕੇ ਅਸੀਂ ਟੂਰਨਾਮੈਂਟ ਕਰ ਰਹੇ ਹਾਂ। ਛੋਟੇ ਬੱਚਿਆਂ ਤੋਂ ਲਾ ਕੇ ਸੱਤਰ ਕਿਲੋ ਟੀਮ ਦਾ ਅਸੀਂ ਮੈਚ ਕਰਵਾ ਰਹੇ ਹਾਂ। ਇਹਦੇ ਵਿੱਚ ਸਾਡੇ ਸਰਪੰਚ ਸਾਹਿਬ ਬ- ਬਿੰਦਰ ਸਿੰਘ ਜੀ, ਇਹ ਸਾਡੇ ਨਾਲ ਬਹੁਤ ਵੱਡਾ ਸਹਿਯੋਗ ਆ। ਪਿੰਡ ਦਾ ਬਹੁਤ ਵਧੀਆ ਸਹਿਯੋਗ ਆ। ਧਵੰਖੇ ਤਾਂ ਪਲਵਿੰਦਰ ਸਿੰਘ ਸਰਪੰਚ, ਇਹਨਾਂ ਦੱਸਿਆ ਵਾ, ਤੇ ਇਹ ਵੀ ਸਾਡੇ ਨਾਲ ਆ ਜੀ। ਤੇ ਬਾਕੀ ਅਹ, ਲੰਗਰ ਰੁੱਤ- ਟੁੱਟ ਚੱਲੇਗਾ ਤੇ ਚਾਹ ਦਾ ਵੀ ਲੰਗਰ ਦਿੱਤਾ ਜਾਊਗਾ ਜੀ। ਵਧੀਆ ਇਨਾਮ ਦੇਵਾਂਗੇ। ਹਾਂਜੀ ਹਾਂ।
ਹਾਂਜੀ।
ਸੁਖਵਿੰਦਰ ਸਿੰਘ ਸ- ਸਰਪੰਚ ਜਿਹੜੇ ਆ ਸਾਬਕਾ ਤਵੰਖਾ ਜਗੀਰ ਅਹ, ਤਵੰਖਾ ਨਿਸ਼ਾਨ ਦੇ, ਉਹ ਵੀ ਬਹੁਤ ਸਾਡੇ ਨਾਲ ਮਤਲਬ ਸਹਿਯੋਗੀ ਹੈ ਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਸ਼ਮੇਸ਼ ਤਰਨਾ ਦਲ ਦੇ ਮੁਖੀ ਸਿੰਘ ਸਾਹਿਬਾਨ, ਤੇਰਾਂ ਸੌ ਘੋੜਸਵਾਰ ਚੱਲਦਾ ਨਕ- ਚੱਕਰਵਸਤੀ ਨਿਸ਼ਾਨ ਸਿੰਘ ਸਾਹਿਬਾਨ, ਮੌਜੂਦਾ ਮੁਖੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਉਹਨਾਂ ਦੇ ਆਪਾਂ ਨੂੰ ਬੜਾ ਹੁਲਾਰਾ ਆ। ਮੈਂ ਦਾਸ ਅਮਨਦੀਪ ਸਿੰਘ, ਕਬੱਡੀ ਕਮੈਂਟਰ ਖੀਰਾਂ ਵਾਲੀ, ਔਰ ਪਿਛਲੇ ਟੂਰਨਾਮੈਂਟ ਤੇ ਮੇਰਾ ਜਿਹੜਾ ਮੋਟਰਸਾਈਕਲ ਦੇ ਨਾਲ ਮਾਣ ਸਨਮਾਨ ਕੀਤਾ ਗਿਆ। ਅੱਜ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਆ, ਸਾਡੇ ਨਾਨਕਿਆਂ ਦਾ ਪਿੰਡ ਵੀ ਆਪਾਂ ਕਹਿ ਸਕਦੇ ਆ, ਮਾਮਿਆਂ ਦਾ ਪਿੰਡ ਆ, ਔਰ ਇਹ ਸਾਰੇ ਸਾਡੇ ਮਾਮੇ ਆ, ਸਾਡੇ ਨਾਨੇ ਵੀ ਵਿੱਚ ਹੀ ਆ। ਜਿੱਦਾਂ ਅੱਜ ਬੜੀ ਕਿਰਪਾ ਹੋਈ ਹੈ ਚਲੋ ਪ੍ਰਮਾਤਮਾ ਦੀ, ਬਾਬਾ ਨੱਥੂ ਸ਼ਹੀਦ ਸਪੋਰਟਸ ਕਲੱਬ ਦੇ ਬੈਨਰ ਦੇ ਹੇਠ ਪਹਿਲਾ ਜਿਹੜਾ ਕਬੱਡੀ ਟੂਰਨਾਮੈਂਟ ਕਰਵਾ ਰਹੇ ਆ। ਸਾ- ਜਿੱਦਾਂ ਹੁਣ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮੌਜੂਦਾ ਸਰਪੰਚ ਸਾਹਿਬ ਬਿੰਦਰ ਸਿੰਘ ਜੀ ਥਾਪਰ ਸਾਹਿਬ ਵੀ ਆਪਾਂ ਆਖਾਂਗੇ। ਤੇ ਵੇਖੋ, ਇਹ ਇਹਨਾਂ ਨੇ ਆਪਣੇ ਸਮੇਂ ਦੇ ਵਿੱਚ ਵੀ ਬਹੁਤ ਤਕੜੀ ਕਬੱਡੀ ਖੇਡੀ ਆ, ਤੇ ਹੁਣ ਤਾਈਂ ਵੀ ਮੈਂ ਦੇਖਿਆ ਗਰਾਊਂਡਾਂ ਦੇ ਵਿੱਚ ਬੜੀ ਵਧੀਆ ਕਬੱਡੀ ਖੇਡੀ। ਜਿਵੇਂ ਸਾਡੇ ਨਾਨਾ ਜੀ ਆ ਸਰਦਾਰ ਮਹਿੰਦਰ ਸਿੰਘ ਜੀ, ਔਰ ਇਹਨਾਂ ਦੇ ਪੁੱਤਰ ਸੰਦੀਪ ਸਿੰਘ ਜੀ, ਇਹਨਾਂ ਨੇ ਵੀ ਤਕੜੀ ਕਬੱਡੀ ਖੇਡੀ ਆ। ਹੁਣ ਜੰਟ ਆ, ਚਲੋ ਇਹ ਤੁਹਾਨੂੰ ਪਤਾ ਸਮੇਂ-ਸਮੇਂ ਦੇ ਨਾਲ ਜਿੱਦਾਂ ਚਲੋ ਜਿਵ ਜਿਵ ਹੁਕਮ ਤਿਵੇਂ ਤਿਵੇਂ ਕਾਰ ਬਾਣੀ ਦੇ ਵਿੱਚ ਜ਼ਿਕਰ ਆਉਂਦਾ। ਸੋ ਇਹ ਬੜੀ ਖੁਸ਼ੀ ਵਾਲੀ ਗੱਲ ਆ, ਅੱਜ ਟੂਰਨਾਮੈਂਟ ਜਿਹੜਾ ਪਹਿਲਾ ਸਾਡੇ ਵੀਰ ਕਰਵਾ ਰਹੇ ਆ, ਔਰ ਖਾਸ ਕਰਕੇ ਇੱਥੇ ਸਾਡੇ ਇਲਾਕਾ ਨਿਵਾਸੀਆਂ ਨੂੰ ਇਹ ਬੜੀ ਮੁਬਾਰਕਬਾਦ ਹੋਵੇਗੀ। ਸੋ ਬੜਾ ਵਧੀਆ ਟੂਰਨਾਮੈਂਟ ਤੇ ਬੜਾ ਵਧੀਆ ਉਪਰਾਲਾ ਇਹ ਸਾਡੇ ਜਿਹੜੇ ਸਤਿਕਾਰਯੋਗ ਸ਼ਖਸੀਅਤਾਂ ਕਰਾ ਰਹੀਆਂ। ਔਰ ਮੁੱਖ ਮਹਿਮਾਨ ਜਿਹੜੇ ਸਾਡੇ ਰਾਣਾ ਗੁਰਜੀਤ ਸਿੰਘ ਜੀ ਐਮਐਲਏ kapurthala, ਉਹ ਸਾਡੇ ਦਰਮਿਆਨ ਪੁੱਜਣਗੇ ਔਰ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਜਿਹੜਾ ਇਸ ਟੂਰਨਾਮੈਂਟ ਵਿੱਚ ਹੋਣਾ ਜੀ। ਉਹ ਇਨਾਮਾਂ ਦੀ ਵੰਡ ਵੀ ਕਰਨਗੇ ਤੇ ਬਾਕੀ ਗੁਰੂ ਕਾ ਲੰਗਰ ਵੀ ਜਿਹੜਾ ਅਟੁੱਟ ਵਰਤਿਆ ਜਾਵੇਗਾ। ਆਪ ਸਾਰੀ ਸੰਗਤ ਨੂੰ ਖੁੱਲਾ ਸੱਦਾ ਵਾ ਜੀ, ਹੁੰਮ ਹਮਾ ਕੇ ਇਸ ਟੂਰਨਾਮੈਂਟ ਵਿੱਚ ਪੁੱਜੋ।
kapurthala ਵਾਸੀਆਂ
kapurthala ਵਾਸੀਆਂ ਨੂੰ ਇਹ ਇਸ ਟੂਰਨਾਮੈਂਟ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਜੀ, ਸਾਰੇ ਗ੍ਰਾਮ ਪੰਚਾਇਤ ਨੂੰ ਔਰ ਸਾਰੇ ਨੌਜਵਾਨਾਂ ਨੂੰ। ਸਾਡੇ ਸਤਿਕਾਰਯੋਗ ਸ਼ਖਸੀਅਤਾਂ ਵੀ ਖੜੀਆਂ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਦਾ ਹੁਣ ਸਾਡੇ ਇੱਥੋਂ ਦੇ ਪਲੇਅਰ ਹੋਏ ਆ, ਜਿਵੇਂ ਅਰਸ਼ਵਾ ਇੱਕ ਮੁੰਡਾ ਕਬੱਡੀ ਖਿਡਾਰੀ ਧਾਲੀਵਾਲ, ਸਾਡਾ ਵੀਰ ਹੀ ਆ ਛੋਟਾ ਤਾਰੀ ਆ, ਫਿਰ ਇੱਕ ਮੁੰਡਾ ਮੱਕੜੀ ਆ, ਬੱਗੂ ਵਰਗੇ ਆ। ਇਹ ਜਿਹੜਾ ਮਤਲਬ ਸਾਡੀ ਆਉਣ ਵਾਲੀ ਨਵੀਂ ਜਨਰੇਸ਼ਨ ਆ, ਇਹ ਸਾਡੇ ਇਹਨਾਂ ਨੇ ਸਤਿਕਾਰਯੋਗ ਸ਼ਖਸੀਅਤਾਂ ਨੇ ਸੋਚਿਆ ਵੀ ਜਿੱਦਾਂ ਸਰਦਾਰ ਮਹਿੰਦਰ ਸਿੰਘ ਜੀ ਹੋ ਗਏ, ਬਿੰਦਰ ਸਿੰਘ ਜੀ ਸਰਪੰਚ ਸਾਹਿਬ, ਇਹਨਾਂ ਨੇ ਸੋਚਿਆ ਵੀ ਚਲੋ ਆਪਾਂ ਛੋਟੇ ਬੱਚਿਆਂ ਤੋਂ ਜਿਹੜਾ ਉਪਰਾਲਾ ਸ਼ੁਰੂ ਕਰਨਾ ਆ। ਔਰ ਇਹ ਬੜੇ ਮਾਣ ਵਾਲੀ ਤੇ ਖੁਸ਼ੀ ਵਾਲੀ ਗੱਲ ਆ ਜਿਹੜਾ ਇੰਨਾ ਵਧੀਆ ਉਪਰਾਲਾ ਸ਼ੁਰੂ ਹੋਣ ਜਾ ਰਿਹਾ। ਦੇਖੋ ਹੁਣ ਪਿੰਡ ਦੇ ਵਿੱਚ ਖਿਡਾਰੀਆਂ ਨੂੰ ਜਿਹੜੀ ਉਹ ਮਿਹਨਤ ਵੀ ਲਵਾਉਂਦੇ ਆ, ਸੋ ਕਿੰਨਾ ਵਧੀਆ ਮਾਹੌਲ ਆ, ਤੁਸੀਂ ਆਏ ਆ ਔਰ ਇਹਨਾਂ ਨੂੰ ਖੁਰਾਕ ਦੇਣ ਦਾ ਵੀ ਜਿਹੜਾ ਇਹਨਾਂ ਦਾ ਬੰਦੋਬਸਤ ਕੀਤਾ ਵਾ, ਸੋ ਇਹ ਬੜੀ ਖੁਸ਼ੀ ਵਾਲੀ ਗੱਲ ਆ।
ਖੁਰਾਕ ਵੀ ਦੇਣ ਦਾ ਖੁਰਾਕ ਖੁਰਾਕ ਦੇਣ ਦਾ
ਸੋ ਹੁਣ ਹੋਲੇ ਮਹੱਲਾ ਵੀ ਆ ਰਿਹਾ, ਆਪ ਸਭ ਨੂੰ ਹੋਲੇ ਮਹੱਲੇ ਦੀਆਂ ਵੀ ਲੱਖ ਲੱਖ ਵਧਾਈਆਂ ਜੀ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।